ਕਿਸਾਨ ਵੀਰੋ, ਤਰੀਕ ਅੱਜ ਹੋਊਗੀ 11 ਫਰਵਰੀ 2026। ਕੋਟਕਪੂਰੇ ਮੰਡੀ ਆਏ ਆ ਬਈ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ 7:30 ਹੋ ਚੁੱਕੇ ਆ ਤੇ ਰੇਟ ਦੀ ਗੱਲ ਕਰੀਏ, ਕੱਲ ਬਈ ਜਿਹੜਾ ਤੂੜੀ ਦਾ ਰੇਟ ਸੀ 625 ਰੁਪਏ ਤੱਕ ਬਈ ਜਿਹੜੀਆਂ ਟਰਾਲੀਆਂ ਗਈ ਸੀ ਟੌਪ ਦੀ। ਆਮ ਬਈ ਜਿਹੜਾ ਰੇਟ 550, 600 ਦੇ ਆਸ-ਪਾਸ ਹੀ ਚੱਲਿਆ ਸੀ। ਬਾਕੀ ਅੱਜ ਦੇਖਦੇ ਆ ਬਈ, ਟਰਾਲੀਆਂ ਲਗਭਗ 9-10 ਆਈਆਂ ਤੇ ਬੋਲੀ ਸ਼ੁਰੂ ਆ।
ਅੰਦਰ ਦੀ ਵੀਰ, ਅੰਦਰ ਦੀ ਤੂੜੀ ਬੋਲੋ ਬਾਈ। 400, 400, 400, 410 ਰੁਪਏ, 20 ਰੁਪਏ, 30 ਰੁਪਏ। ਕਿੱਥੇ ਜਾਣੀ ਬਾਈ? ਸਿਵੀਆਂ ਜਾਏਗਾ ਬਾਈ। 500 ਰੁਪਇਆ ਕਿਰਾਇਆ ਬਾਈ। ਬੋਲੀ ਕਰਾ। 40 ਰੁਪਏ, 450, 450, 60, 65, 70, 75, 80, 480 ਰੁਪਏ, 480 ਰੁਪਏ, 85 ਰੁਪਏ, 90, 95, 500, 500 ਰੁਪਇਆ। ਬੋਲਾਂ ਬਾਈ ਕਿਨੇ? 500 ਰੁਪਏ ਬਾਈ ਜੀ ਸਿਮੀਏ।
ਲੋ ਬਈ, 500 ਰੁਪਏ ਲੱਗੀ ਆ ਬਈ ਪਹਿਲੀ ਟਰਾਲੀ ਅੰਦਰ ਦੀ ਤੂੜੀ। ਤੇ ਬਾਕੀ ਬਈ ਵਿੱਚ ਖੁੱਲੀ, ਉੱਪਰ ਤਿੰਨ ਕੁ ਪੰਡਾਂ ਪਈਆਂ, ਅੰਦਰ ਦੀ ਤੂੜੀ ਆ ਤੇ 500 ਰੁਪਏ ਲਗਭਗ ਵੀ ਹੋਊਗੀ ਇਹ 10-12 ਕੁਇੰਟਲ। ਅੱਗੇ ਬਾਕੀ ਦੇਖਦੇ ਆ।
ਹੁਣ ਆਇਆ ਵੀ ਕੋਈ ਨਹੀਂ ਖੜੀਆਂ ਵਾਲੇ।
ਹਾਂ। ਨਹੀਂ ਤੂੜੀ ਫੜੀ। ਬਾਹਰ ਦੀ, ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਜੀ। 400, 400, 400, 10, 15, 20, 25, 30, 450, 55, 60, 65, 70, 75, 475, 475। ਬੋਲਾਂ ਬਾਈ ਕਿਨੇ? 475 ਰੁਪਏ ਬਾਈ ਜੀ। ਕਿਹਦੀ ਟਰਾਲੀ ਆ?
ਆਪਣੀ ਬਾਈ। ਯਾਰ ਕਿਲੋ ਦੀ। ਲੋ ਬਈ, 475 ਰੁਪਏ ਲੱਗੀ ਆ ਬਈ, ਪਰ ਕਿਸਾਨ ਵੀਰ ਨੇ ਨਹੀਂ ਵੇਚੀ।
ਪੁੱਛ ਕੇ ਲੈ ਜਾਣਾ ਆਪਣੀ ਹੈ? ਅੰਦਰ ਦੀ। ਅੰਦਰ ਦੀ ਤੂੜੀ ਬੋਲੋ ਜੀ।
400।
400।
450।
450।
55।
54।
500।
500।
5।
5।
10।
10।
15।
15।
20।
20।
25।
25।
550।
550। 550। 60 ਰੁਪਏ ਹੈ। 560 ਬੋਲਾਂ ਕਿ ਨਹੀਂ? 560 ਰੁਪਏ ਵੀਰ ਜੀ।
ਲਓ ਬਈ, ਆਹ ਤੂੜੀ ਲੱਗੀ ਹੈ 560 ਰੁਪਏ। ਬਾਕੀ ਅੱਗੇ ਦੇਖਦੇ ਆ। ਲੈ ਵੀ ਅਗਲੀ ਟਰਾਲੀ ਤੂੜੀ ਚੈੱਕ ਕਰੋ ਕਿਰਾਂ ਦੀ।
ਕਿਹਦੀ ਆ ਬਾਈ? ਹਾਂਜੀ। ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 450, 450।
55।
60।
65।
70।
75।
80।
85।
90।
95।
95। 500।
5।
5, 505, 10।
15।
15, 20।
25।
25, 30।
35।
35, 40।
45।
45, 550 ਬੋਲਾਂ ਬਾਈ ਕਿ ਨਹੀਂ? 550 ਬਾਈ ਜੀ।
ਲਓ ਵੀ ਆਹ ਤੂੜੀ ਲੱਗੀ ਹੈ 550 ਰੁਪਏ। ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਦੇਖਦੇ ਆ।
ਤਾਂ ਪਿੰਡਾਂ 'ਚ ਮੋਬਾਈਲਾਂ ਵਾਲੇ ਰੌਲਾ ਪਾਈ ਜਾਂਦੇ। ਤੇ ਹੋਰ। ਹਾਂ, ਕਈ ਹੁਣ ਬਾਹਰੋਂ ਘੋੜੇ ਭਰਾਈ ਜਾਂਦੇ ਆ, ਘਰ ਵੇਚਣ ਨਹੀਂ ਆਉਂਦੇ ਦੁਨੀਆ ਦੇ ਜ਼ਿਆਦਾ।
ਕਿਹਦੀ ਆ ਬਾਈ? ਅੰਦਰ ਦੀ।
ਅੰਦਰ ਦੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ।
400।
400, 10।
15।
15, 20।
25।
25, 30।
35।
35, 40, 45, 450।
450 ਨਹੀਂ, 550। ਨਾ, 450।
ਮੈਂ ਕਰ ਦਿੰਦਾ।
450।
500 ਰੁਪਿਆ।
5।
5।
550।
550 ਹੁਣ ਹੋਊਗਾ। 55, 555, 60, 65, 70, 80, 90।
80। 100।
600 ਬੋਲਾਂ ਬਾਈ ਕਿ ਨਹੀਂ? 600 ਰੁਪਏ। ਇੰਨਾ ਨਾ ਭੁਲਾਇਆ ਕਰ।
ਆ ਮੋਟਿਆ, ਇੱਧਰ ਨੂੰ ਕੋਈ ਜਾਂਦਾ।
ਕਿਹਦੀ ਗੱਲ ਬਾਈ?
ਬਈ 600, 600 ਰੁਪਏ ਲੱਗੇ ਵੀ ਆਹ। ਬਾਕੀ ਅੱਗੇ ਦੇਖਦੇ ਆ।
ਨੰਬਰ ਲੈ ਲੈ।
ਕਿਹਦੀ ਆ ਬਾਈ?
ਆਪਣੀ ਹੈ ਬਾਈ।
ਉਸੇ ਨਾਲ ਦੀ ਹੈ?
ਹਾਂ, ਇਸੇ ਨਾਲ ਦੀ।
ਉਸੇ ਨਾਲ ਦੀ ਹੈ ਬਾਈ ਆ ਵੀ। ਬੋਲੋ।
400।
400। 410, 15, 20, 25, 450, 55, 500 ਰੁਪਇਆ, 5, 10, 15, 20, 25, 30, 35, 40, 540, 45, 550, 55, 60, 65, 565, 70, 570। ਬਾਈ, ਕਿੱਥੇ ਜਾਣੀ ਹੈ? 570 ਬੋਲਦਾ ਕੋਈ? 570 ਰੁਪਏ ਬਾਈ ਜੀ। ਆਪਣੀ ਹੈ 50 ਰੁਪਏ ਦੇ ਵੀ।
ਲਓ ਵੀ, 570 ਰੁਪਏ ਲੱਗੀ ਵੀ ਇਹ। ਬਾਕੀ ਵੀ ਟੌਪ ਦਾ ਰੇਟ 600 ਰੁਪਏ ਹਲੇ ਤੱਕ। ਤੇ ਅੱਗੇ ਦੇਖਾਂਗੇ ਬਾਈ, ਅੰਦਰ ਦੀ ਤੂੜੀ ਸੀ ਇਹ ਵੀ।
ਨਾਲ ਹੀ ਚੱਲੇ ਆ ਬਾਈ, ਨੰਬਰ ਲਿਖੀ ਆ। ਕਿਹਦੀ ਆ ਬਾਈ?
ਆਪਣੀ ਕੋਲ।
ਅੰਦਰ ਦੀ?
ਹਾਂ, ਹਾਂ, ਹਾਂ।
ਅੰਦਰ ਦੀ ਤੂੜੀ ਬੋਲੋ ਜੀ।
400।
400। ਨੇੜੇ ਆ ਜਾਓ ਭੈਣੇ। 450।
55।
55, 60, 65, 70, 75, 80, 90, 95, 500।
65।
5।
5, 10, 15, 20, 25, 30, 35, 40, 45, 550।
15। 25। 45। 55।
55, 60, 65, 565।
65।
ਬੋਲਿਆ ਕਿ ਨਹੀਂ? 565 ਰੁਪਏ ਬਾਈ ਜੀ, ਕਿਹਦੀ ਆ? ਆਪਣੀ।
ਲਓ ਵੀ, 565 ਰੁਪਏ ਬਾਕੀ ਵੀ ਲੱਗੀ ਇਹ ਅੰਦਰ ਦੀ ਤੂੜੀ ਇਹ ਆ, ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਅੱਗੇ ਦੇਖਦੇ ਆ।
ਆਹ ਚੱਲਿਆ ਬਾਈ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਜੀ। 450, 450।
55।
60।
65।
70।
75।
80।
85।
500।
5।
5, 10।
15।
15 ਆਪਣੇ 20।
25।
25, 30, 530 ਬੋਲੇਗੇ? 35, 40, 45, 550, 55, 60, 65, 70, 70 ਬੋਲੇਗੇ?
80।
80, 85, 90, 600 ਰੁਪਇਆ। 10। 10 ਰੁਪਏ, 610 ਬੋਲੇਗੇ ਨੇ? ਇੱਧਰ ਆ ਬਾਈ। ਹਾਂ, ਪੜੇ ਬੋਲੇ।
ਪੰਜ ਪਾ ਕੇ ਆ ਜਾ।
610 ਆ ਇੱਧਰ। 15 ਰੁਪਏ ਬੋਲੇਗੇ ਨੇ? 615 ਬਾਈ।
ਲੋ ਵੀ, 600 ਤੇ 15 ਰੁਪਏ ਬਾਕੀ ਵੀ ਲੱਗੀ ਹੈ ਇਹ ਤੂੜੀ। ਤੁਹਾਨੂੰ ਚੈੱਕ ਕਰਾਉਂਦੇ ਆ।
ਬੋਲ, ਚੱਲਿਆ।
ਹਾਂ, ਇੱਕ ਮੈਂ ਜਾਣਾ।
ਇੱਕ ਮਿੰਟ ਖੜ ਜੀ ਬਾਈ।
ਸੁੱਕੀ ਜਾਵਾਂ।
ਆ ਕਿੱਥੋਂ ਕੱਢੀ?
ਉਹ ਮਾੜੀ ਮੋਟੀ ਕੋਈ
ਮਾੜੀ ਮੋਟੀ ਕਿਤੇ ਵਿੱਚੋਂ ਕੋਈ।
ਤੇ ਬਾਹਲੀ ਨਾ ਹੋਵੇ ਬਾਈ।
ਨਾ, ਨਾ, ਨਾ।
450 ਯਾਰ।
ਸਾਫ ਤੂੜੀ ਅੰਦਰ ਦੀ ਆ।
450।
55।
60।
65।
70।
75।
80।
85।
90।
500।
5।
10।
15।
20।
25।
30।
35।
40।
550, 550 ਬੋਲੇਗੇ ਨੇ? 55, 60, 65, 70, 75, 80, 85, 585 ਬੋਲੇਗੇ ਨੇ?
ਦੇ ਦੇ।
585 ਰੁਪਏ ਬਾਈ। ਕਿਹਦੀ ਆ?
ਮੇਰੀ ਆਪਣਾ ਰਾਜੂ ਮੇਰੀ।
500 ਤੇ 85।
ਇੱਥੇ ਆ ਕੇ ਲੈ ਕੇ ਜਾਂਦਾ, ਜਾਊਗਾ ਕਿਰਾਇਆ।
ਨਹੀਂ, ਨਹੀਂ।
1000 ਰੁਪਏ।
ਕਿਹਦੀ ਆ ਬਾਈ?
ਆਪਣੀ ਆਪਣੀ।
ਹੈਂ? ਅੰਦਰ ਦੀ।
ਉਹ ਕਹਿੰਦਾ ਗਾਂਆਂ ਮੇਰੇ ਖਾਂਦੀਆਂ।
ਅੰਦਰ ਦੀ ਤੂੜੀ ਬੋਲੋ ਬਾਈ।
400।
400, 5, 10, 15, 20, 25, 30, 450, 55, 60, 65, 70, 75, 80, 85, 90, 95, 500, 5, 10, 15, 20, 25, 30, 35, 40, 550, 55, 555 ਬੋਲਾਂਗੇ ਨੇ।
10, 20, 30, 55, 65, 75, 85, 95, 5, 15, 25, 35, 550।
555 ਰੁਪਏ ਬਾਈ ਜੀ। ਇੱਥੇ ਢਿਲਵੀਂ ਲਾਉਣੀ ਆ।
ਲੋ ਵੀ 555 ਰੁਪਏ ਲੱਗੇ ਵੀ ਆਹ ਅੰਦਰ ਦੀ ਤੂੜੀ। ਬਾਕੀ ਆ ਵੀ ਅੱਜ ਦਾ ਰੇਟ ਜਿਹੜਾ ਰਿਹਾ 550 ਤੋਂ ਲੈ ਕੇ ਤੇ 600 ਰੁਪਏ ਤੱਕ, 615 ਰੁਪਏ ਅੱਜ ਟੌਪ ਦਾ ਰੇਟ ਰਿਹਾ ਬਈ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਵੀਡੀਓ ਨਾਲ ਜੁੜਨ ਲਈ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਵਿੱਚ।